ਯੇ ਮੇਰੇ ਪ੍ਰਾਣੇ ਲਵ ਮੈਰਿਸ ਕਰਾਈ ਤੇ ਉਹ ਕੁੜੀ ਆਪਣੇ ਘਰ ਆ ਗਈ ਆ ਹੋਇਆ ਇਹ ਕਿ ਮੈਂ ਤੇ ਮੇਰਾ ਬੇਟਾ ਕੋਠੇ ਤੇ ਹਾਂ ਤੇ ਮੇਰੀ ਵਾਈਫ ਸੈਲ ਕਰਦੀ ਵੀ ਬਾਹਰ ਵੈਸੇ ਹੀ ਕੁੜੀ ਜੀ ਫਿਰਨ ਰਹੀ ਸੀ ਸਾਨੂੰ ਨੇ ਇਹ ਗੱਲ ਦਾ ਪਤਾ ਇਹਨਾਂ ਸਾਰਾ ਟੰਬਰ ਨਿਕਲਿਆ ਉਹਨੂੰ ਇਹਨਾਂ ਦਾ ਫਾਲੋ ਫਾਲੋ ਤੀਨੂੰ ਫਾਲੋ ਇਹਨੂੰ ਛੱਡਣਾ ਨਹੀਂ ਜਾ ਕਰਨ ਮਾਰ ਦੇਣਾ ਅੱਜ ਤੇ ਸਭ ਤੋਂ ਵੀਡੀਓ ਵੇਖ ਲਓ ਉਹਨਾਂ ਮਾਰਨ ਦੀ ਕੋਸ਼ਿਸ਼ ਪੂਰੀ ਕੀਤੀ ਮੈਂ ਤੇ ਮੇਰਾ ਬੇਟਾ ਭੱਜੇ ਹੀ ਆਏ ਆ ਤੇ ਇਹ ਸਾਨੂੰ ਵੀ ਪੈ ਗਏ ਆ ਇਨਾ ਮੇਰੇ ਸਟਾ ਲਾਈਆਂ ਫੇਰ ਹਸਪਤਾਲ ਜਾਣ ਕਿਨੇ ਮੈਂ ਦੰਤਰ ਮਾਰਿਆ ਕਾਰਨ ਆਹੀ ਮੁੰਡੇ ਨੇ ਜੋ ਕੋਡ ਮੈਰਿਜ ਕੀਤੀ ਰਾਜਾਵੰਦ ਨੇ ਕੁੜੀ ਨੇ ਕੀਤੀ ਕੁੜੀ ਹੁਣ ਕਿੰਨੀ ਮੈਨੂੰ ਪਤਾ ਨਹੀਂ ਆ ਕੁੜੀ ਪਹਿਲਾਂ ਪ੍ਰੈਗਨੈਂਟ ਸੀ 6 ਮਹੀਨੇ ਦੀ ਘਰ ਕਿੰਨੀ ਦੂਰ ਕੁੜੀ ਦਾ ਘਰ ਸਾਡੀ ਬੈਕਸਾਈਡ ਤੇ ਸਾਡਾ ਘਰ ਫਰੰਟ ਤੇ ਆ ਹਾਂਜੀ ਹਾਂਜੀ ਮੱਲੇ 'ਚ ਆ ਇਨਾ ਹਾਂਜੀ ਕੋਡ ਕੋਡ ਮੈਰਿਜ ਹੋਈ ਆ ਜੀ ਹਾਂਜੀ ਉਹਦੇ ਸਾਰਾ ਕੁਝ ਪ੍ਰੂਫ ਖੜੇ ਕੋਲ ਹਾਂਜੀ ਇਹਦੀ ਕੁੜੀ ਦੀਆਂ ਵੀਡੀਓ ਬਣੀਆਂ ਨੇ ਆਪਣੇ ਘਰ ਦੇ ਖਿਲਾਫ ਜਿਹੜੀ ਰਿਪੋਰਟਾ ਦਿੱਤੀ ਉਹ ਵੀ ਸਾਡੇ ਕੋਲ ਆ। ਹੁਣੇ ਵਾਸੇ ਹਮਲਾ ਕਰਤਾ ਮਾਕੇ ਨੇ ਵੜਨਾ ਵਾ ਤੁਹਾਨੂੰ। ਵਟ ਗਈ ਰਾਜੀ ਕਹਣਾ ਨਾ ਸਾਨੂੰ ਕੋਈ ਪੁਲਸਾ ਡਰ ਆ ਨਾ ਕਿਸੇ ਕੋੜਕ ਕਚਾਰੇ ਦਾ ਡਰ ਆ। ਸਾਨੂੰ ਕਿਸੇ ਦਾ ਕੋਈ ਡਰ ਨਹੀਂ ਪਿਆ ਸਾਡੇ ਕੋਲ ਬਹੁਤ ਜ਼ਿਆਦਾ ਵਾ। ਅਸੀਂ ਜਿੰਨੇ ਪੈਸੇ ਮਰਜ਼ੀ ਲਾਂ ਲਾਂਗੇ। ਪਵਨ ਪਵਨ ਕੀ ਹੋ ਗਿਆ? ਤੁਹਾਡੀ ਟੋਰ ਲੱਗ ਗਈ। ਕਿ ਮੇਰੇ ਭਰਾ ਨੇ ਲਵ ਮੈਰਿਸ ਕਰਾਈ ਤੇ ਉਹ ਕੁੜੀ ਆਪਣੇ ਘਰ ਆ ਗਈ ਆ ਬੱਚਾ ਵੀ ਉਹਨਾਂ ਨੇ ਸਾਡੇ ਕੋ ਰਸਤੇ ਚ ਖੋ ਲਿਆ ਤੇ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ ਫਿਰ ਉਹਨੇ ਸਾਡੇ ਤੇ ਪਰਚਾ ਕਰਾਇਆ ਹੁਣ ਸਾਡੀ ਰੈਕੀ ਕਰਦੇ ਆ ਤੇ ਰੋਜ਼ ਲੋਕਾਂ ਨੂੰ ਸਨਾਹ ਭੇਜਦੇ ਆ ਕਿ ਆ ਇਹ ਸੰਗਮਦੀ ਦੁਕਾਨ ਤੱਕ ਆ ਜਾ ਆਪਣੇ ਘਰ ਦੇ ਕੈਮਰਾ ਤੋਂ ਪਰਾਂ ਆਜੇ ਤੇ ਆਪਾਂ ਇਹਨੂੰ ਗਾਇਬ ਕਰ ਦੇਣਾ ਵਾ ਤੇ ਕੱਲ ਮੇਰਾ ਭਰਾ ਸਵੇਰੇ 10 ਵਜੇ ਦੀ ਗੱਲ ਆ ਘਰ ਦੇ ਬਾਹਰ ਖਲੋਤਾ ਸੀ ਤੇ ਇਹਨਾਂ ਨੇ ਕਿਸੇ ਘਰ ਦੇ ਸਾਡੇ ਲਾਗੇ ਨੇਬਰ ਉਹਨਾਂ ਦੇ ਘਰ ਕੈਮਰੇ ਲਵਾਏ ਆ ਉਥੋਂ ਇਹ ਚੈੱਕ ਕਰਦਾ ਰਹਿੰਦਾ ਵਾ ਤੇ ਉਦੋਂ ਹੀ ਉਸ ਟਾਈਮ ਪੰਜ ਮਿੰਟ ਬਾਅਦ ਇਹ ਬਾਹਰ ਆਇਆ ਉਦੋਂ ਇਹਨੇ ਇਸ਼ਾਰਾ ਕੀਤਾ ਵਿਸ਼ਾਲ ਨੂੰ ਕਿ ਆ ਜਾ ਅੱਗੇ ਤੇ ਵਿਸ਼ਾਲ ਕਹਿੰਦਾ ਕੋਈ ਨਹੀਂ ਚਿੰਤਾ ਨਾ ਕਰ ਤੇ ਮਮਮੀ ਉਹਨਾਂ ਨੇ ਉਹਨੂੰ ਧੱਕਾ ਮਾਰ ਕੇ ਅੰਦਰ ਲੈ ਲਿਆ ਤੇ ਬਾਅਦ ਚੋ ਸ਼ਾਮੀ ਮਤਲਬ ਆਪਾਂ ਉਹ ਅੰਕਲ ਜਿਹੜੇ ਜਨਾਂ ਦੇ ਘਰ ਕੈਮਰੇ ਲਵਾਏ ਉਹਨਾਂ ਨੂੰ ਮਨਾ ਕੀਤਾ ਕਿ ਪੰਜ ਦਿਨ ਹੋ ਗਏ ਸਾਡੇ ਨਾਲ ਇਦਾਂ ਕਰਦੇ ਸਾਡਾ ਘਰੋਂ ਨਿਕਲਣਾ ਬਹੁਤ ਔਖਾ ਹੋਇਆ ਵਾ ਤੇ ਇਹਨਾਂ ਨੇ ਫਿਰ ਉਹ ਆ ਗਿਆ ਫਟਾਫਟ ਦਿਲ ਬਾਹਰ ਆਪਣੇ ਹਸਪੀਟਲ ਤੋਂ ਇਹਦੀ ਭੈਣ ਨੇ ਮੇਰੀ ਮੰਮੀ ਦੇ ਵਾਲ ਖਿੱਚ ਕੇ ਤੇ ਉਹਨਾਂ ਦੇ ਅੰਦਰ ਸਾਡੇ ਜਿਹੜੇ ਨੇਬਰ ਆ ਉਹਨਾਂ ਦੇ ਘਰ ਖਿੱਚ ਕੇ ਧੂਕੇ ਲਾਗੇ ਉਹਨਾਂ ਨੇ ਇਹਨਾਂ ਨੂੰ ਮਾਰਨ ਦੀ ਕੀਤੀ ਕੋਸ਼ਿਸ਼ ਪੂਰੀ ਉਹ ਪੂਰਾ ਟੱਬਰ ਹੀ ਇਹ ਉੱਤੇ 2 ਸਾਲ ਹੋ ਗਏ ਲਵ ਮੈਰਿਜ ਨੂੰ ਹਾਂਜੀ ਇੱਕ ਸਾਲ ਦਾ ਹੁਣ ਉਹ ਕੋਈ ਕਿਤੇ ਤੁਹਾਡੇ ਕੋਲ ਆ ਆ ਆਪਨੇ ਕਾਰ ਚੱਲ ਗਈ ਆ ਬਿਨਾ ਦੱਸੇ ਜੈਪੁਰੋਂ ਆ ਗਈ ਹੀ ਉਹ ਇੱਥੇ ਰਹਿੰਦੇ ਨਹੀਂ ਇਹਨਾਂ ਦੇ ਡਰ ਤੋਂ ਤੇ ਇਹ ਕਹਿੰਦੇ ਆ ਆਪਾਂ ਵੜ ਦੇਣਾ ਕੱਲ ਕੋ ਲੜਾਈ ਹੋਈ ਕੱਲ ਹਾਨੂੰ ਪਤਾ ਹੀ ਨਹੀਂ ਲੜਾਈ ਦਾ ਇਹੋ ਹੀ ਆ ਕਿ 4-5 ਦਿਨ ਹੋ ਗਏ ਆ ਕਹਿੰਦੇ ਆ ਆਪਾਂ ਇਹਨੂੰ ਵੱਡਣਾ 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 ਬਾਹਰ ਨਿਕਲ ਇਹ ਇਹਨਾਂ ਨੇ ਮੇਰੇ ਜੀਜੇ ਨੂੰ ਵੀ ਮੈਸੇਜ ਭੇਜਿਆ ਕਿ ਦਿਲਬਾਗ ਦਾ ਇਹਦੇ ਛੋਟੇ ਭਰਾਣੇ ਆਵਾਜ਼ ਮਾਰੀ ਸਾਡੇ ਘਰ ਆਏ ਹੀ ਉਹਨੇ ਕਿਹਾ ਕਿ ਇੱਧਰ ਆ ਤੇ ਨਾਲ ਗੱਲ ਕਰਨੀ ਆ ਉਹਨਾਂ ਨੇ ਆਪਣੀ ਇਹਨਾਂ ਦਾ ਜਿਹੜਾ ਖੋਖਾ ਵਾ ਨਾ ਮੀਟ ਵਾਲਾ ਉੱਥੇ ਇਹਨੇ ਮੇਰੇ ਜੀਜੇ ਨੂੰ ਬੁਲਾਇਆ ਤੇ ਕਹਿੰਦਾ ਕਿ ਦਿਲਬਾਗ ਨੇ ਸਨਾ ਭੇਜਾ ਵਾ ਕਿ ਜਿੰਨੇ ਪਹਿਲੇ ਲੈਣੇ ਲਾ ਲਾ ਤੇ ਉਹਨੂੰ ਇੱਕ ਵਾਰੀ ਬਾਹਰ ਕੱਢ ਦੇ ਹਾਂਜੀ ਕਿਹੜਾ ਇੰਨੀ ਛਟਾ ਇਨਾਂ ਦੇ ਤਾਂ ਕਾਫੀ ਲੱਗੀ ਆ ਮੰਮੀ ਦੇ ਤੇ ਮੰਮੀ ਦੇ ਵੀ ਬਹੁਤ ਜ਼ਿਆਦਾ ਲੱਗੀ ਆ ਮੰਮੀ ਨੇ ਗੁੱਜੀਆਂ ਬਹੁਤ ਲਾਈਆਂ ਉਹਨਾਂ ਨੇ ਪੇਟ ਚਲਤਾ ਮਾਰੀਆਂ ਵਾ ਉੱਠਿਆ ਨਹੀਂ ਜਾਂਦਾ ਮੰਮੀ ਕੋਲ ਹਾਂਜੀ ਕੁਛ ਨਹੀਂ ਕੀਤਾ ਅਜੇ ਤੱਕ ਤੇ ਆਏ ਨਹੀਂ ਬਾਅਦ ਚ ਰਾਤੀ ਆਏ ਬਸ ਹਾਂਜੀ ਹਾਂਜੀ ਹਸਪੀਟਲ ਚ ਜਦੋਂ ਇਹ ਆਏ ਨਾ ਮੈਂ ਮੰਮੀ ਨੂੰ ਲੈ ਕੇ ਆਈ ਆ ਤੇ ਇਹ ਡੈਡੀ ਹੁਣੇ ਆਏ ਆ ਜਦੋਂ ਤੇ ਇਹ ਸਕੂਟੀ ਤੇ ਆਏ ਤੇ ਮੈਨੂੰ ਲੱਗਾ ਛਾਏ ਉਹ ਨਾ ਇੱਕਦਮ ਹੀ ਬਾਹਰ ਆ ਗਏ ਦੋਵੇਂ ਪਿਓ ਪੁੱਤ ਤੇ ਬਾਚੋ ਨਾ ਮੈਨੂੰ ਲਗਾ ਸ਼ਾਇਦ ਦੌੜ ਚੱਲੇ ਆਏ ਹਨ ਤੇ ਇਹਨਾਂ ਨੇ ਉਧਰ ਪਿਛਲੇ ਪਾਸੇ ਨਾ ਉਧਰੋਂ ਡੰਡੇ ਲੈ ਕੇ ਆਏ ਤੇ ਉਹਨਾਂ ਨੇ ਗੇਟ 'ਚ ਟਾਇਆ ਡੈਡੀ ਨੂੰ ਉਥੋਂ ਮਤਲਬ ਡੰਡਾ ਵੀ ਟੁੱਟਾ ਵਾ ਡੰਡਾ ਪੁਲਿਸ ਦੇ ਹਵਾਲੇ ਆ ਅੱਧਾ ਡੰਡਾ ਸਾਡੇ ਕੋਲ ਪਿਆ ਵਾ ਤੇ ਆ ਸਾਰੀ ਸਾਟ ਇਹਨਾਂ ਨੇ ਇੱਥੇ ਲਾਈ ਜੀ ਇਹ ਜੀ ਇਹਨਾਂ ਦੇ ਆਪਸ ਦੇ ਵਿੱਚ ਇਹ ਲੜੇ ਆ ਤੇ ਬਾਕੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਆਪਾਂ ਪਹੁੰਚ ਗਈ ਸੀ ਤੇ ਬਾਕੀ ਜਾਂਚ ਚੱਲਦੀ ਪਈ ਹੈ ਇਨਵੈਸਟੀਗੇਸ਼ਨ ਆਪਾਂ ਕਰਦੇ ਪਈ ਆ ਐ ਐਮਐਲਆਰ ਜਦੋਂ ਆਉਗੀ ਹੈ ਉਦੋਂ ਤੱਕ ਆਪਾਂ ਇਹਦਾ ਦਰਜ ਕਰਕੇ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਆਪਾਂ ਅਰੈਸਟ ਕਰਨਾ ਹੈ